ਖੇਡਿਆ ਪੁੱਤ ਦੀ ਚੜ੍ਹਤ ਵੀ ਪਾਉਂਦਾ ਏ ਕਬੱਡੀ, ਨਾਲ ਪੂਰੀ ਏ ਮੜਕ ਵੀ। ਗੋਪੀ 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 ਮਾਨਕੀ ਪਿੰਡ ਸਮਰਾਲੇ ਦਾ ਏਰੀਆ। ਵਾਹ ਉਹ ਸੋਹਣਿਆ, ਵਾਹ ਉਹ।
ਬਾਨਾ ਇਹ ਹੈ ਨੌਜਵਾਨ ਧਾਰੀਵਾਲ ਬੇਟ ਪਿੰਡ ਦਾ, ਜਿਸ ਖਿਡਾਰੀ ਨੇ ਧਾਵਾ ਬੋਲਿਆ ਹੋਇਆ। ਆਓ ਵੱਜ ਗਈ ਤਾਲ, ਉਖੜ ਕੇ ਪੈਰ, ਲੱਗ ਗਿਆ ਜ਼ੋਰ, ਆ ਹੋ ਗਈ ਬੱਲੇ ਬੱਲੇ। ਇਹ ਹੈ ਯਾਦ ਕਹਿੰਦੇ ਕੋਟਲੀ ਗਾਜਰਾਂ ਦਾ, ਆ ਕਬੱਡੀ ਦੇ ਸ਼ਿਕੰਜੇ ਦੇ ਨਾਂ ਨਾਲ ਦੁਨੀਆ ਭਰ ਚ ਪ੍ਰਸਿੱਧੀ ਹਾਸਲ ਕੀਤੀ ਆ। ਇੱਕ ਵਾਰ ਤਾੜੀਆਂ ਜੋ 5 ਅਕਤੂਬਰ ਵੱਡੀਆਂ ਗੱਲਾਂ ਹੋਣਗੀਆਂ।
ਹਰਵਿੰਦਰ ਲਾਲੀ ਜੀ
ਫਿਲਾਡਲਫੀਆ ਦਾ ਵੱਡਾ ਕਬੱਡੀ ਕੱਪ ਹੋਵੇਗਾ। ਹਰਜੋਤ ਭੰਡਾਲ ਦੋਨੇ ਵਾਲਾ, ਪਰ ਮਾਨਕੀ ਵਾਲਾ ਗੋਪੀ ਅੱਜ ਆਈ ਤੇ ਆਇਆ ਹੋਇਆ ਕਾਲੇ।
ਬਾਅਦ ਜਿਨ੍ਹਾਂ ਦੇ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਬਹੁਤ ਵੱਡੇ ਯੋਗਦਾਨ ਨੇ। ਹਾਂਜੀ ਕਕਰਾਲੀ ਸਾਹਿਬ।
ਬਹੁਤ ਬਹੁਤ ਧੰਨਵਾਦ ਆ। ਪਰ ਵੇਖਦੇ ਵੀ ਸਾਹਮਣੇ ਬਲਵਾਨ ਬਾਨਾ ਡੱਕਿਆ ਗਿਆ ਹੈ। ਆਓ ਯਾਦ ਕੋਟਲੀ ਗਾਜਰਾਂ ਵਾਲਾ ਇੱਕ ਜ਼ੋਰ ਨਾਲ ਰੋਕਣ ਦੀ ਕੋਸ਼ਿਸ਼ ਕਰ ਰਿਹਾ। ਬਾਏ ਮਾਂ ਦਿਆ ਸ਼ੇਰ ਪੁੱਤਾ, ਮੱਖਣ ਧਾਰੀਵਾਲ ਦਾ ਪਿੰਡ ਹੈ। ਗਾਖਾ ਭੰਡਾਲ ਵਾਲਾ $200 ਦੀ ਦੂਜੀ ਰੇਡ ਮੈਦਾਨ ਦੇ ਵਿੱਚ ਸਾਡੇ ਵੀਰ ਜਸਕਰਨ ਧਾਰੀਵਾਲ ਤੇ ਰਾਣੇ ਭੰਡਾਲ ਵੱਲੋਂ ਕਹਿੰਦੇ $200, $200, ਆਹ $200, 200, 200 ਕਾਲਿਆ ਖਿੱਚਦੇ ਕੰਮ ਨੂੰ।
ਐਨ ਸਿਰੇ ਦੀ ਬਾਜੀ, ਸਿਰੇ ਦੀ ਟੱਕਰ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਜੱਫਾ ਹੈ। ਇਸ ਸਮੇਂ ਹਰਜੋਤ ਭੰਡਾਲ ਡੱਕਿਆ ਗਿਆ, ਵੱਜਦੀ ਹੋਈ ਕੈਂਚੀ ਤੇ ਪੁਆਇੰਟ ਕਿਹਦੇ ਹਿੱਸੇ ਜੁੜਦਾ ਹੈ, ਗੱਲ ਸਮੇਂ ਦੀ ਹੋਣੀ ਹੈ। ਇੱਕ ਪਾਸੇ ਹਰਜੋਤ ਭੰਡਾਲ ਤੇ ਦੂਜੇ ਪਾਸੇ ਹਰਜੋਤ ਬੈਂਸ ਲਾ ਕੇ ਜੱਫਾ ਪੁਆਇੰਟ।
ਆਰਕੇ ਕਾਰਪਟ ਤੋਂ, ਆਰਕੇ ਕਾਰਪਟ ਤੋਂ ਰਵੀ ਭਾਈ ਦਾ ਵੀ ਬਹੁਤ।
ਮੁੱਕਦਾ ਫਿਰਦਾ ਆ ਇਹ ਅੰਦਰਜੀਤ ਬੰਨੀ ਜਿਹੜੇ ਰੋਪੜ ਦਾ ਮਹਾਨ ਖਿਡਾਰੀ, ਪਰ ਕੌਣ ਨੌਜਵਾਨ ਆ ਯਾਦ ਨੇ ਟਰਾਈ ਕੀਤੀ ਹੋਈ ਹੈ। ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ।
ਏ ਏ ਏ ਏ ਟੱਕਰ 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 ਟੱਕਰ।
ਆ ਕਬੱਡੀ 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 ਕਬੱਡੀ, ਟੱਕਰ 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 ਸਿਰੇ ਦੀ, ਟੱਕਰ ਟੱਕਰ ਸਿਰੇ ਦੀ, ਟੱਕਰ ਟੱਕਰ ਸਿਰੇ ਦੀ, ਖਿੱਚੋ ਨੌਜਵਾਨਾਂ।
ਵਾਹ ਉਹ ਸੋਹਣੇ ਸਿਰਾ ਉਹ ਗੱਭਰੂ ਹੈ ਕਿ ਸਭ ਤੋਂ ਸੋਹਣਾ ਯਾਦ ਕੋਟਲੀ ਜਿਉਂ ਸੁਰਮੇ ਦੀ ਧਾਰੀ, ਸਭ ਤੋਂ ਸੋਹਣਾ ਯਾਦ ਕੋਟਲੀ ਜਿਉਂ ਸੁਰਮੇ ਦੀ ਧਾਰੀ, ਤਕੜਾ ਜੱਫਾ।
$200 ਪ੍ਰੀਤ ਨਿਊਯਾਰਕ।
ਬਰਿੰਦਰ ਥਰੀਕੇ ਵੱਲੋਂ ਉਹਨੇ 100-100 ਡਾਲਰ ਦੇ ਮਾਨ ਸਨਮਾਨ ਹੋਣਗੇ। ਸੁਲਤਾਨ 2-200 ਦੇ ਮਾਨ ਸਨਮਾਨ ਹੋਣਗੇ।
ਸੁਲਤਾਨ ਦੀ ਰੇਡ ਤੇ ਮਾਨਕੀ ਵਾਲਾ ਗੋਪੀ ਫੇਰ ਫੇਰ ਬਾਏ ਸੰਘਾ ਇਸ ਵੇਲੇ।
ਇਹ
ਹੁਣ ਮਾਨਕੀ ਵਾਲੇ ਨੇ ਸੁਲਤਾਨ ਫੜ ਲਿਆ, ਤਾੜੀਆਂ ਮਾਰ ਦਿਓ ਦਰਸ਼ਕ ਵੀਰ।
ਲੱਖਾਂ ਫਿਰ ਤਾਂ ਕਹਿੰਦਾ ਸਾਡਾ ਵੀਰ ਗੋਖੀ ਛਪਾਰ ਵਾਲਾ ਸਾਡੀ ਜ਼ਿੰਦਗੀ ਦਾ ਬੜਾ ਪਰਮ ਪਿਆਰਾ ਮਿੱਤਰ ਹੈ, ਖੰਨੇ ਵਾਲੇ ਬੱਬੂ ਦੇ ਨਾਲ ਯਾਰੀ ਹੈ।
ਫੈਵਨ ਬੈਂਸ ਹੈ, ਨਾਲ ਨਵਜੋਤ ਹੈ, ਜੱਲੋ ਵਾਲੀ ਹੈ। ਲਓ ਕੀਤੀ ਹੋਈ ਟਰਾਈ ਇਸ ਸਮੇਂ ਮਾਨਕੀ ਪਿੰਡ ਕਰਦਾ ਟਰਾਈ ਗੋਪੀ, ਪਰ ਹਰਜੋਤ ਭੰਡਾਲ ਛਾਲਾਂ ਮਾਰਦਾ ਪੁਆਇੰਟ ਆਪਣੀ ਟੀਮ ਦੇ।
ਬਈ ਤਾੜੀਆਂ ਮਾਰ।